ਡੱਡੂ, ਦੋ ਡੱਡੂ ਫੜ ਕੇ ਡੱਡੂਆਂ ਦੇ ਪਾ ਲਓ ਨੱਥ। ਨੱਥਾਂ ਪਾ ਕੇ ਡੱਡੂਆਂ ਦੇ ਇੱਕ ਬਣਾ ਲਓ ਪੰਜਾਲੀ, ਹੈਂ, ਇੱਕ ਬਣਾ ਲਓ ਪੰਜਾਲੀ, ਇੱਕ ਬਣਾ ਲਓ ਹਲ। ਹਲ ਬਣਾ ਕੇ ਉਹਦੇ ਹਲ ਵਿੱਚ ਦੀ ਕੱਢ ਕੇ ਗਲੀ ਵੀ ਕੀਲੀ ਠੋਕ ਲਓ ਉਹਦੇ, ਠੀਕ ਐ? ਐਡਾ ਕੁ, ਐਡਾ ਕੁ ਬਣਾ ਲਓ ਹਲ, ਛੋਟਾ ਜਿਹਾ ਐਡਾ ਕੁ। ਉਹ ਫਿਰ ਕੀ ਹੋਊਗਾ? ਐਂ ਜੋ ਹਲ ਲੱਗੂਗਾ, ਜਦੋਂ ਬਰਾਮ ਚ ਵਾਹਣ ਵਾਹੁਣਾ, ਉਦੋਂ ਡੱਡੂ ਦੇ ਡੱਕਾ ਲਾ ਦੇ, ਡੱਡੂ ਛਾਲ ਮਾਰਿਆ ਕਰੂ ਗਾਹਾਂ ਨੂੰ ਐਂ, ਉਹ ਇੰਨਾ ਥੋਂ, ਇੰਨਾ ਥੋਂ ਵਾਹ ਲਿਆ ਕਰੂ, ਉਹ ਇੰਨਾ। ਫੇਰ ਇੱਕ ਬੰਦੇ ਨੇ 6 ਵਿੱਘੇ ਥੋਂ ਵਾਹਤਾ ਡੱਡੂਆਂ ਨਾਲ, ਬਿਨਾਂ ਖਰਚੇ ਫਰਚੇ ਤੋਂ।
ਵਾਹਤਾ ਹੋਊ।
ਹਾਂ, ਹੈਗੀ ਗੱਲ।
ਹੁਣ ਆਪਾਂ ਨੂੰ ਕੀ ਪਤਾ, ਜਦੋਂ ਪਤਾ ਹੀ ਨਹੀਂ ਕਿਉਂ ਵੀ।
ਉਹ ਲੈ, ਪਤਾ ਕਿਉਂ ਨਹੀਂ? ਤੂੰ ਹਰਾਲੀ ਬੰਦਾ ਯਾਰ, ਤੂੰ ਪਹਿਲਾਂ ਹਲ ਵਾਹਿੰਦੇ ਕਿਤੇ?
ਸਾਡਾ ਵੇਲਾ ਸਾਡੇ ਵੇਲਾ ਹੋਰ ਸੀ, ਹੁਣ ਨਹੀਂ ਹੈਗਾ ਉਹ ਵੇਲਾ।
ਤੂੰ ਤਾਂ ਬੋਤਿਆਂ ਦੇ ਹਲ ਵਾਹੇ ਹੋਣਗੇ। ਕੀ ਪਹਿਲਾਂ ਕੀ ਸੀ ਤੁਹਾਡੇ?
ਪਹਿਲੇ ਵਾਹਿਆ ਸੀ, ਹੁਣ ਨਹੀਂ ਵਾਹਿਆ।
ਤੁਹਾਡੇ ਵਾਲਾ ਵੇਲਾ, ਉਹ ਤੁਹਾਡੇ ਵਾਲਾ ਵੇਲਾ ਕੀ ਸੀ?
ਜਿਹੜੇ ਜ਼ਮਾਨੇ ਦਾ ਮੈਂ ਆਂ, ਹੁਣ ਵਾਲਾ ਉਹ ਜ਼ਮਾਨਾ ਨਹੀਂ ਹੈਗਾ ਹੁਣ।
ਲੈ, ਤੇ ਤੂੰ ਤਾਂ ਹੁਣ ਕਿਹੜੇ, ਸਾਨੂੰ ਤਾਂ ਕੀ ਪਤਾ ਕਿਹੜੇ ਜ਼ਮਾਨੇ ਦਾ ਤੂੰ।
ਪੂਰਾ ਪੂਛਾਂ ਲੱਗ ਗਈਆਂ ਕਹਿੰਦੇ।
ਹੈਂ?
ਵੀ ਉਦੋਂ ਪੂਛਾਂ ਹੁੰਦੀਆਂ ਸੀ ਬੰਦਿਆਂ ਦੇ, ਹੁਣ ਕੀ ਪੂਛਾਂ ਲੱਗ ਗਈਆਂ।
ਹਾਂ, ਵੀ ਭਾਈ ਹੁਣ ਉਦੋਂ ਬੰਦਿਆਂ ਦੇ ਪੂਛਾਂ ਸੀਗੀਆਂ, ਵੀ ਹੁਣ ਸਿੰਗ ਨੇ। ਵੀ ਜਾਂ ਭਾਈ ਉਦੋਂ ਬੰਦੇ ਤਾਂ ਇਹੋ ਜਿਹੇ ਹੋਣਗੇ ਕਿ ਫਰਕ ਸੀ?
ਬੰਦੇ ਨਹੀਂ ਹੈਗੇ ਉਹ ਵੀ ਨਹੀਂ, ਬੰਦੇ ਵੀ ਨਹੀਂ ਹੁਣ।
ਅੱਛਾ, ਉਹ ਤਾਂ ਮੈਨੂੰ ਲੱਗਦਾ ਝੁੱਗੇ ਵੀ ਖੱਦਰ ਦੇ ਹੋਣਗੇ।
ਬੰਦੇ ਹੁਣ ਕਿੱਥੋਂ ਹੋਣਗੇ? ਆਹ ਦੇਖ ਲੈ ਤੂੰ, ਆਹ ਝੁੱਗੀਆਂ ਪਾਈਆਂ ਹੋਈਆਂ ਨਿੱਕੀਆਂ ਨਿੱਕੀਆਂ।
ਉਹ ਗੱਲ ਪੱਕੀ ਹੈ।
ਸਾਡੇ ਇੱਥੇ ਤੱਕ ਹੁੰਦੇ ਉਹ ਖੱਦਰ ਦੇ ਕੁੜਤੇ ਉਹ।
ਹਾਂ, ਨਹੀਂ, ਲੱਕ ਗੱਲ ਤੇਰੀ ਪੀਏ ਦੀ ਆ।
ਆਹ ਪੈਂਟਾਂ ਨੇ, ਜੇ ਅਗਲਾ ਕੋਟਾ ਹੁੰਦਾ, ਅੱਧਾ ਨੰਗਾ ਹੋ ਜਾਂਦਾ ਹੈ।
ਬਿਲਕੁਲ ਸਹੀ ਗੱਲ ਹੈ। ਹਾਂ, ਹਾਂ। ਉਹਦਾ ਅਗਲੇ ਨੂੰ ਪਤਾ ਲੱਗਦਾ ਰਹਿੰਦਾ ਕਰ ਵੀ ਭਾਈ।
ਕੀ ਪਰਦਾ ਰਹਿ ਗਿਆ?
ਪਰਦਾ ਤਾਂ ਕੀ ਰਹਿਣਾ ਸੀ?
ਐਦੀ ਤਾਂ ਕੁੜਤਾ ਪਜਾਮਾ ਹੋਵੇ ਕੋਈ ਚੱਜ ਦਾ ਨਾ, ਬੰਦਾ ਚੰਗਾ ਲੱਗੇ।
ਚੰਗਾ ਲੱਗੇ, ਸਹੀ ਗੱਲ ਹੈ। ਮੰਨਦੇ ਨਹੀਂ।
ਆਹ ਕੁੜਤਾ ਮੰਨਦਾ ਤਾਂ ਗਈ ਨਹੀਂ। ਆਹ ਤਾਂ ਤੇਰਾ ਕੁੜਤਾ ਪਜਾਮਾ ਹੈ।
ਹਾਂ।
ਇਹ ਤੇਰਾ ਜੇ ਤਾਂ ਉਹੀ ਨਾਲ ਹੀ ਟੁੱਟ ਗਿਆ, ਫਿਰ ਤਾਂ ਮੈਂ ਕਹਿ ਨਹੀਂ ਸਕਦਾ।
ਹਾਂ।
ਤੂੰ ਇਹਦਾ ਤੇਰਾ ਸਰੀਰ ਦਿਸ ਹੀ ਨਹੀਂ ਸਕਦਾ ਇਹਦੇ ਵਿੱਚ।
ਹਾਂ, ਗੱਲ ਤਾਂ ਸਹੀ ਹੈ।
ਦਿਸੂ?
ਹੋਰ ਫਿਰ ਕਿਵੇਂ ਆ?
ਫਿਰ।
ਛਕ ਲੈ ਲੱਗਦਾ, ਹੋਰ ਕਿਵੇਂ ਆ? ਹਾਂ, ਅੱਛਾ, ਠੀਕ ਹੈ। ਹੋਰ ਸੁਣਾ ਫਿਰ ਕੋਈ ਗੱਲ, ਕਿਵੇਂ ਚੱਲਦਾ ਸਮਾਚਾਰ? ਤੂੰ ਐਂ ਦੱਸ, ਤੂੰ ਕਹਿੰਦਾ ਸੀ ਗੰਢੇ ਗੁੰਡਿਆਂ ਦਾ ਫਿਰ ਕਿਵੇਂ ਪ੍ਰੋਗਰਾਮ ਆ?
ਹਾਂ।
ਗੰਢਿਆਂ ਗੁੰਡਿਆਂ ਦਾ।
ਕਾਹਦਾ?
ਉਹ ਸੱਚ ਮੈਨੂੰ ਉਹ ਤਾਂ ਦੱਸ ਦੇ ਜੇ ਤੂੰ ਇੱਕ ਕਹਿੰਦਾ ਤਜਰਬਾ।
ਕਾਹਦਾ?
ਤੂੰ ਗਿੱਟੇ ਗੋਡੇ ਢੂਹੀ ਦਰਦ, ਗੋਡਿਆਂ ਦਾ ਦਰਦ, ਗੋਡਿਆਂ ਦਾ ਸਿੰਗੀ ਲਵਾ।
ਕੌਣ ਕਰਦਾ ਸੀ?
ਤੂੰ ਕਹਿੰਦਾ ਸੀ, ਕਹਿੰਦਾ ਸਿਖਾ ਦੂੰ ਤੈਨੂੰ।
ਮੈਂ ਗੋਡੇ ਗਿੱਟੇ ਨਾਲ ਬਿਮਾਰੀ ਦਾ ਥੋੜ੍ਹਾ ਕਰਦਾ ਮੈਂ।
ਹੋਰ ਕੀ, ਹੋਰ ਕਾਹਦਾ ਕਰਦਾ? ਚੰਗੇ ਭਲੇ ਦਾ ਤੋੜਦਾ।
ਉਹ ਤਾਂ ਹੱਲੇ ਚੱਲੇ ਦਾ ਹੁੰਦਾ, ਉਹ ਚੜਾਉਂਦਾ।
ਆਹੋ, ਜੇ ਵੀ ਹੱਲੇ ਚੱਲੇ ਨਾ ਗੋਡਾ।
ਇਹ ਬਿਮਾਰੀ ਦਾ ਆਪਾਂ ਨੂੰ ਕੀ ਪਤਾ ਲੱਗਦਾ, ਕਿਉਂ ਬਈ?
ਲੈ, ਨਾ ਇਹ ਕਹਿੰਦਾ ਮੈਂ ਗਿੱਟੇ ਗੋਡੇ ਚੜਾਉਣਾ ਅਗਲੇ ਦੇ।
ਇਹ ਨਹੀਂ ਚੜ੍ਹਾ ਸਕਦਾ, ਇਹ ਤਾਂ ਤੂੰ ਖੱਬੀ ਖਾਨ ਕੋਲੇ ਵਗ ਜੀਂ, ਉਹ ਨਹੀਂ ਚੜ੍ਹਾ ਸਕਦਾ, ਕਰ ਸਕਦਾ।
ਲੈ, ਫਿਰ ਉਹ ਚੜਾਊ ਕੌਣ? ਖੱਬੀ ਖਾਨ ਕਿਹੜਾ ਹੋਊਗਾ? ਐਦੂੰ ਖੱਬੀ ਖਾਨ ਤਾਂ ਕਿਹੜਾ ਮਿਲੂਗਾ?
ਜੇ ਮੈਂ ਖੱਬੀ ਖਾਨ ਲਾ ਲੈ, ਖੱਬੀ ਖਾਨ ਬੰਦਾ ਆਪਾਂ ਲੈ ਆਵਾਂਗੇ।
ਇਹ ਤਾਂ ਐਂ ਕਰੂੰ, ਐਂ ਕਰੂੰ, ਮੱਲਾ, ਇਹ ਤਾਂ ਚੱਲ ਗੱਲ ਲੰਬੀ ਫਿਰਦੇ। ਇਹ ਮੈਨੂੰ ਐਂ ਲੱਗਦਾ ਜੇ ਮੈਂ ਸੰਗਰੂਰ ਨੂੰ ਟੈਸਟ ਕਰਾ ਕੇ ਲਿਆਵਾਂ ਹਨਾ ਹਸਪਤਾਲ 'ਚ ਉਸੇ।